ਪੰਜਾਬ ਦੇ ਵਿੱਚ ਕੜਾਕੇ ਦੀ ਗਰਮੀ ਕਾਰਨ ਲੋਕਾਂ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ, ਪਰ ਬਠਿੰਡਾ ਦੇ ਪਿੰਡ ਹਰਰੰਗਪੁਰਾ ਦੇ ਵਿੱਚ ਇੱਕ ਅਜਿਹਾ ਪੁਰਾਤਨ ਜੰਗਲ ਹੈ ਜਿੱਥੇ ਕਿ ਸ਼ਹਿਰ ਦੇ ਮੁਕਾਬਲੇ ਤਾਪਮਾਨ ਹਮੇਸ਼ਾ ਪੰਜ ਤੋਂ ਸੱਤ ਡਿਗਰੀ ਘੱਟ ਰਹਿੰਦਾ ਹੈ। ਪਿੰਡ ਵਾਸੀਆਂ ਨੇ ਦੱਸਿਆ ਕਿ ਜੰਗਲ ਪੁਰਾਤਨ ਸਮੇਂ ਤੋਂ ਕਰੀਬ ਪੰਜ ਸੌ ਏਕੜ ਦੇ ਵਿੱਚ ਫੈਲਿਆ ਹੋਇਆ ਹੈ, ਜਿਸ ਦੇ ਵਿੱਚ ਕਈ ਪ੍ਰਕਾਰ ਦੇ ਪੁਰਾਣੇ ਦਰਖਤ ਲਗਾਏ ਗਏ ਨੇ ਤੇ ਇਸ ਕੜਾਕੇ ਦੀ ਗਰਮੀ ਦੇ ਵਿੱਚ ਇਸ ਥਾਂ ਦਾ ਤਾਪਮਾਨ ਸ਼ਹਿਰ ਦੇ ਮੁਕਾਬਲੇ ਘੱਟ ਹੋਣ ਕਾਰਨ ਗਰਮੀ ਮਹਿਸੂਸ ਨਹੀਂ ਹੁੰਦੀ। ਤੇ ਉੱਥੇ ਸ਼ੁੱਧ ਵਾਤਾਵਰਣ ਅਤੇ ਵੱਡੀ ਗਿਣਤੀ ਦੇ ਵਿੱਚ ਰੁੱਖ ਪੌਦਿਆਂ ਕਾਰਨ ਧਰਤੀ ਵੀ ਠੰਡੀ ਰਹਿੰਦੀ ਹੈ। ਇੱਥੇ ਕੁਝ ਘੰਟੇ ਬਿਤਾਉਣ ਦੇ ਨਾਲ ਬਹੁਤ ਆਰਾਮ ਮਿਲਦਾ ਹੈ।
ਇਹ ਜਗ੍ਹਾ ਜੀ ਬਾਬੇ ਭਾਈ ਭਗਤ ਦੀ ਜਗ੍ਹਾ ਜੀ, ਡੇਰਾ ਭਿਆਣਾ ਸਾਹਿਬ, ਗੋਬਿੰਦਪੁਰਾ ਔਰ ਹਰਰੰਗਪੁਰਾ, ਜ਼ਿਲ੍ਹਾ ਬਠਿੰਡਾ ਜੀ। ਇਹ ਜਗ੍ਹਾ ਦੇ ਵਿੱਚ ਮਤਲਬ ਐਂ ਲਾ ਲਓ ਵੀ ਜਿਹੜੀ ਆਪਾਂ ਜਗ੍ਹਾ ਤੇ ਖੜ੍ਹੇ ਹਾਂ, ਪੰਜਾਹ ਤੋਂ ਬਵੰਜਾ ਕਿਸਮਾਂ ਤਾਂ ਲੱਗੀਆਂ ਹੋਈਆਂ ਪੰਚਾਇਤ ਵੱਲੋਂ ਅਸੀਂ ਬਾਬਾ ਜੀ ਦੇ ਸਹਿਯੋਗ ਨਾਲ ਲਾਈਆਂ ਹੋਈਆਂ ਜੀ। ਤਾਂ ਜਿਹੜੇ ਕਿ ਪੁਰਾਣੇ ਪੁਰਾਤਨ ਦਰਖਤ ਹੈਗੇ ਸਾਡੇ, ਜਿਵੇਂ ਬੇਰੀ, ਜੰਡ, ਕਰੀਰ, ਬਾਣ ਆ ਗਿਆ ਜੀ, ਇਹ ਸਾਡੇ ਪੁਰਾਣੇ ਪੁਰਾਤਨ ਦਰਖਤ ਇੱਥੇ ਹੈਗੇ ਪਹਿਲਾਂ ਜੀ। ਤੇ ਜਿਹੜੇ ਨਵੇਂ ਲਾਏ ਹੋਏ ਆ ਇਹਨਾਂ ਦੇ ਵਿੱਚ ਜਿਵੇਂ ਰੂੜਿਆ ਵਗੈਰਾ ਹੋ ਗਿਆ ਜਿਵੇਂ, ਜਾਂ ਸਾਗਵਾਨ ਹੋ ਗਿਆ, ਸਤਪੱਤੀ ਹੈ, ਰੇਰੂ ਹੈ, ਪਿਲਕਨ ਹੈ ਜੀ, ਇਮਲੀ ਲਾਈ ਹੋਈ ਹੈ ਜੀ ਅਸੀਂ, ਤਾਂ ਬਹੇੜਾ, ਔਲਾ, ਇੱਦਾਂ ਦੀ ਮਹਿੰਦੀ ਹੋ ਗਈ ਜੀ, ਮਤਲਬ ਬਹੁਤ ਕਿਸਮਾਂ ਲੱਗੀਆਂ ਹੋਈਆਂ ਸਾਡੀਆਂ ਇੱਥੇ।
ਇਹ ਅੱਛਾ, ਫਰਕ ਕੀ ਪੈਂਦਾ ਜਿਵੇਂ ਗਰਮੀ ਵੱਧਦੀ ਜਾ ਰਹੀ ਹੈ ਇਹਨਾਂ ਨਾਲ?
ਦੇਖੋ ਜੀ, ਇਹਨਾਂ ਨਾਲ ਜੇ ਮਤਲਬ ਜਿਹੜਾ ਟੈਂਪਰੇਚਰ ਹੈ ਇੱਥੇ, ਜੇ ਆਪਾਂ ਸ਼ਹਿਰ ਦੀ ਗੱਲ ਕਰੀਏ ਤਾਂ ਸ਼ਹਿਰ ਘੱਟੋ ਘੱਟ ਇਸ ਟਾਈਮ ਚਾਲੀ ਬਿਆਲੀ ਟੈਂਪਰੇਚਰ ਹੋਊਗਾ, ਇੱਥੇ ਫਿਰ ਵੀ ਪੰਜ ਚਾਰ ਉਸ ਨੂੰ ਘੱਟ ਹੋਊਗਾ, ਪੈਂਤੀ ਛੱਤੀ ਟੈਂਪਰੇਚਰ ਹੋਣ ਦੇ ਆਸਾਰ ਹੋਣਗੇ ਇੱਥੇ ਜੀ।
ਹੂੰ, ਅੱਛਾ, ਬਾਹਰੋਂ ਆਉਂਦੇ ਬੱਚੇ ਜਾਂ ਕੋਈ ਹੋਰ ਜਿਵੇਂ ਛੁੱਟੀਆਂ ਦੇ ਦਿਨ ਚੱਲ?
ਬਾਹਰੋਂ ਜਿਵੇਂ ਪੰਜਾਬ 'ਚ ਤਾਂ ਜਿਹੜੇ ਲਾਗੇ ਲਾਗੇ ਹੈਗੇ ਆਉਂਦੀ ਹੈ, ਹਰਿਆਣੇ 'ਚੋਂ ਵੀ ਬਹੁਤ ਲੋਕ ਆਉਂਦੇ ਜੀ, ਰਾਜਸਥਾਨ 'ਚੋਂ ਲੋਕ ਆਉਂਦੇ ਆ ਜੀ, ਬਹੁਤ ਦੂਰੋਂ ਲੋਕ ਇਹਨੂੰ ਦੇਖਣ ਆਉਂਦੇ ਜਗ੍ਹਾ ਨੂੰ ਜੀ। ਤਾਂ ਕਿਉਂਕਿ ਇੱਥੇ ਜਿਹੜਾ ਵਾਤਾਵਰਨ ਹੈ ਬਹੁਤ ਸੁਹਾਵਣਾ ਵਾਤਾਵਰਨ ਹੈ ਜੀ, ਅਤੇ ਬਾਬਾ ਜੀ ਵੱਲੋਂ ਲੰਗਰ ਪਾਣੀ ਦਾ ਜਾਂ ਹੋਰ ਸਾਰੇ ਇੱਥੇ ਪ੍ਰਬੰਧ ਹੈਗੇ ਨੇ ਜੀ।
ਅੱਛਾ, ਸਾਂਭ ਸੰਭਾਲ ਇਹਦੀ ਕਿਵੇਂ ਫਿਰ, ਕੌਣ ਪਿੰਡ ਵਾਲੇ ਕਰਦੇ ਆ?
ਸਾਂਭ ਸੰਭਾਲ ਜਿਹੜੇ ਪਿੰਡ ਦੇ ਵਿੱਚੋਂ ਸਾਡੇ ਸੇਵਾਦਾਰ ਹੈ ਜੀ, ਜਾਂ ਨਰੇਗਾ ਟੀਮ ਹੈਗੀ ਆ ਜੀ, ਜਾਂ ਕਲੱਬ ਵਾਲੇ ਮੁੰਡੇ ਹੈਗੇ ਆ, ਉਹ ਕਰਦੇ ਆ ਜੀ, ਜਾਂ ਜਿਹੜੇ ਬਾਬਾ ਜੀ ਦੇ ਇੱਥੇ ਸੇਵਾਦਾਰ ਹੈਗੇ ਨੇ ਉਹ ਕਰਦੇ ਆ ਜੀ।
ਕਿੰਨੀ ਕੁ ਜ਼ਮੀਨ ਹੈ ਕਰੀਬ?
ਜ਼ਮੀਨ ਵੇਖੋ, ਜਿਵੇਂ ਪੁਰਾਣੀ ਅਸੀਂ ਤਾਂ ਪੰਜ ਸੌ ਕਹਿੰਦੇ ਹੁੰਦੇ ਸੀਗੇ ਜਿਹਨੂੰ, ਤਾਂ ਹੁਣ ਮਤਲਬ ਉਸ ਹਿਸਾਬ ਨਾਲ ਮਤਲਬ ਕਿੱਲਾ ਪੱਟ ਕਨਾਲ ਦਾ ਕਰਦਾ, ਉਸ ਹਿਸਾਬ ਨਾਲ ਥੋੜ੍ਹੀ ਜਿਹੀ ਉਸ ਹਿਸਾਬ ਨਾਲ ਘੱਟ ਹੈ ਜੀ।
ਹੂੰ
ਇੱਥੇ ਖਾਸੀਅਤ ਇਹ ਹੈ ਜੀ, ਮਤਲਬ ਕਿ ਇੱਕ ਤਾਂ ਦਰਖਤ ਹਰੇ ਭਰੇ ਜੀ, ਬਹੁਤ ਜ਼ਿਆਦਾ ਦਰਖਤ ਨੇ ਜੀ ਇੱਥੇ।
ਹੂੰ
ਇੱਥੇ ਬਵੰਜਾ ਕਿਸਮ ਦੇ ਦਰਖਤ ਨੇ ਜੀ, ਅਤੇ ਜੋ ਮਤਲਬ ਕਿ ਇੱਥੇ ਟੈਂਪਰੇਚਰ ਵੀ ਘੱਟ ਹੈ ਅਤੇ ਇੱਕ ਜੋ ਵੀ ਇੱਥੇ ਆਉਂਦਾ ਇੱਥੇ ਸਕੂਨ ਮਹਿਸੂਸ ਹੁੰਦਾ, ਠੰਡਕ ਮਹਿਸੂਸ ਹੁੰਦੀ ਹੈ, ਬੈਠੇ ਰਹਿੰਦੇ ਨੇ ਜੀ ਇੱਥੇ।
ਹੂੰ ਅੱਛਾ, ਲੋਕ ਆਉਂਦੇ ਆ ਦੇਖਣ ਇਹਨੂੰ, ਬੱਚੇ ਆ, ਗਰਮੀ ਦਾ ਜਿਵੇਂ ਛੁੱਟੀਆਂ ਦੇ ਦਿਨ ਚੱਲ ਰਹੇ ਆ?
ਹਾਂਜੀ ਹਾਂਜੀ, ਬਹੁਤ ਆ ਰਹੇ ਆ ਜੀ ਛੁੱਟੀਆਂ ਦੇ ਮਤਲਬ ਕਿ ਦਿਨ 'ਚ ਬੱਚੇ ਆ ਰਹੇ ਆ, ਮਤਲਬ ਕਿ ਹੋਰ ਵੀ ਟੂਰ ਆ ਰਹੇ ਆ ਇੱਥੋਂ ਬਾਹਰੋਂ ਤੋਂ।
ਬਾਈ ਜੀ, ਟੈਂਪਰੇਚਰ ਦਾ ਸ਼ਹਿਰ ਨਾਲੋਂ ਕਿੰਨਾ ਕੁ ਫਰਕ ਲੱਗਦਾ?
ਸ਼ਹਿਰ 'ਚ ਪੰਤਾਲੀ ਡਿਗਰੀ, ਇੱਥੇ ਚੌਂਤੀ ਪੈਂਤੀ ਡਿਗਰੀ ਹੈ ਜੀ।
ਅੱਛਾ, ਅੱਠ ਦਸ ਡਿਗਰੀ ਘੱਟ ਹੁੰਦਾ।
ਜੀ ਜੀ।
ਇੱਥੇ ਦਰਖਤ ਕਿਹੜੇ ਕਿਹੜੇ ਕਿਸਮ ਦੇ ਲੱਗੇ ਹੋਏ ਨੇ?
ਇੱਥੇ ਦਰਖਤ ਜਿਵੇਂ ਮਤਲਬ ਕਿ ਬਣ ਲਾ ਲਓ, ਜੰਡ, ਕਰੀਰ, ਸਹੰਜਣਾ ਅਤੇ ਸਾਗਵਾਨ ਹੋ ਗਈ ਜੀ, ਬਹੇੜੇ ਹੋ ਗਏ ਜੀ, ਪਿਲਕਣ ਹੋ ਗਈ, ਜੰਗਲੀ ਕਹਿੰਦੇ ਨੇ ਇੱਕ, ਅਤੇ ਮਤਲਬ ਕਿ ਉਹ ਸੁਖਚੈਨ ਹੋ ਗਿਆ ਜੀ। ਕਾਫੀ ਤਕਰੀਬਨ ਬਹੁਤ ਜ਼ਿਆਦਾ ਬਵੰਜਾ ਕਿਸਮ ਦੇ ਦਰਖਤ ਹੈ ਜੀ।
ਬੂਟਿਆਂ ਨੂੰ ਗੁੱਡਦੇ ਰਹਿੰਦੇ ਹਾਂ ਬਾਈ ਜੀ, ਪਾਣੀ ਧਾਣੀ ਪਾਉਂਦੇ ਹਾਂ, ਸੇਵਾ ਬਹੁਤ ਕਰਦੇ ਆ। ਇੱਥੇ ਹਵਾ ਲੱਗਦੀ ਆ, ਬੈਠੇ ਰਹਿੰਦੇ ਹਾਂ ਜਦੋਂ ਸਾਡਾ ਟਾਈਮ ਹੋ ਜਾਂਦਾ ਇੱਕ ਵਜੇ।
ਮਾਤਾ, ਇੱਥੇ ਆਰਾਮ ਕਿੰਨਾ ਕੁ ਮਿਲਦਾ ਹੈ?
ਹੋਰ
ਕਿਉਂਕਿ ਠੰਡਕ ਕਿੰਨੀ?
ਬਹੁਤ ਵਧੀਆ ਠੰਡ ਆ।
ਹੂੰ। ਕਿਹੜੇ ਕਿਹੜੇ ਬੂਟੇ ਲੱਗੇ ਨੇ?
ਹੂੰ। ਬੂਟੇ ਤਾਂ ਹੁਣ ਮੇਰਾ ਨਹੀਂ ਇੰਨਾ ਯਾਦ ਰਹਿੰਦੇ ਗੇ। ਆਹ ਜੋ ਮਹਿੰਦੀ ਮੁੰਦੀ ਆ, ਰੇਰੂ ਆ,
ਟਾਹਲੀ।
ਹੂੰ।
ਰੂਹੜਾ ਅਤੇ ਆਹੋ ਆ ਜੰਡ ਜੁੰਡ ਆ।
ਵਧੀਆ ਲੱਗਦਾ ਮਾਹੌਲ?
ਹਾਂ, ਵਧੀਆ, ਬਹੁਤ ਵਧੀਆ ਬਈ।
ਵੱਡਾ ਜੰਗਲ ਹੈ।
ਹਾਂ, ਬਹੁਤ ਵਧੀਆ। ਉਹ ਤਾਂ ਹੀ ਜਾਂਦੇ ਹਾਂ ਅਸੀਂ ਉੱਧਰ, ਬਹੁਤ ਲੱਗੇ ਸਾਡੇ ਬੂਟੇ, ਅਸੀਂ ਆਪ ਲਾਏ ਆ, ਬਹੁਤ ਘੱਟ ਸੀ।
ਗਰਮੀ 'ਚ ਕਿੰਨਾ ਕੁ ਫਰਕ ਹੈ?
ਬਹੁਤ ਫਰਕ ਆ ਇੱਥੇ ਤਾਂ।
ਚੌਂਤੀ ਪੈਂਤੀ ਡਿਗਰੀ ਤਾਪਮਾਨ ਰਹਿੰਦਾ।
ਹਾਂ, ਬਹੁਤ ਫਰਕ ਆ ਬਾਈ।